ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਅੱਜ ਅਸੀਂ ਪਹੁੰਚੇ ਕੈਂਸਰ ਹਸਪੀਟਲ ਹੋਮਿਓਭਾਬਾ ਸੰਗਰੂਰ ਵਿਖੇ ਤੇ ਹਰ ਮਹੀਨੇ ਦੀ ਨੌਂ ਤਰੀਕ ਨੂੰ ਅਸੀਂ ਲੰਗਰ ਲੈ ਕੇ ਆਉਣੇ ਆ ਜੀ, ਤੇ ਪਿੰਗਲਵਾੜੇ ਵੀ ਲੈ ਕੇ ਆਉਣੇ ਆ, ਕੈਂਸਰ ਹਸਪੀਟਲ ਤੇ ਬਿਰਧ ਆਸ਼ਰਮ ਵੀ ਲੈ ਕੇ ਆਉਣੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਜੀ ਕਸਟਰਡ ਵਗੈਰਾ ਬਣਾ ਕੇ ਲੈ ਕੇ ਆਏ, ਦਾਲ ਜਾਂ ਪ੍ਰਸਾਦੇ ਵਗੈਰਾ ਨਾਲ ਲੈ ਕੇ ਆਏ। ਦੇਖੋ ਸੰਗਤਾਂ ਕਿਵੇਂ ਹੈ ਨਾ, ਸਾਰੇ ਮਰੀਜ਼ ਛਕਦੇ ਨੇ। ਹਰ ਟਾਈਮ ਇਸ ਤਰ੍ਹਾਂ ਮੇਲਾ ਲੱਗਿਆ ਰਹਿੰਦਾ ਜੀ। ਤੇ ਆਓ ਤੁਹਾਨੂੰ ਦਿਖਾਉਣੇ ਆ ਜੀ ਅਸੀਂ ਕਿਵੇਂ ਸੰਗਤਾਂ ਪ੍ਰਸਾਦਾ ਛਕ ਰਹੀਆਂ ਜੀ।
ਵਾਹਿ।
ਇਹ ਸਾਰੇ ਕੋਈ ਮਰੀਜ਼ ਆ, ਕੋਈ ਮਰੀਜ਼ਾਂ ਦੇ ਨਾਲ ਨੇ ਜੀ, ਹਨਾ। ਇੱਥੋਂ ਸਾਡੇ ਸੇਵਾਦਾਰ ਨੇ ਜਿਹੜੇ ਇੱਥੋਂ ਪ੍ਰਸਾਦਾ ਪਾਣੀ ਫੜ ਕੇ ਵਰਤਾਈ ਜਾਂਦੇ ਨੇ, ਉੱਧਰੋਂ ਇਹ ਲਾਈਨ 'ਚ ਲੈ ਜਾਂਦੇ ਨੇ, ਹਨਾ। ਉਹ ਸਾਡੇ ਸੇਵਾਦਾਰ ਨੇ ਗੁਰਮੇਲ ਸਿੰਘ ਜੀ। ਇੱਥੋਂ ਇਹ ਮੰਨ ਲਓ ਇੱਥੋਂ ਬਰਤਨ ਚੱਕਦੇ ਨੇ, ਇੱਥੋਂ ਬਰਤਨ ਚੱਕ ਕੇ ਇਸ ਤਰ੍ਹਾਂ ਇਹ ਲਾਈਨ ਦੇ ਵਿੱਚ ਜਾਂਦੇ ਨੇ ਤੇ ਸਾਡੇ ਸੇਵਾਦਾਰ ਖੜ੍ਹੇ ਹੁੰਦੇ ਨੇ ਇੱਥੇ ਤੇ ਇਹ ਪ੍ਰਸਾਦਾ ਵਰਤਾਈ ਜਾਂਦੇ। ਦੇਖੋ ਕਿਵੇਂ ਪ੍ਰਸਾਦਾ ਪਾਣੀ ਛਕ ਰਹੇ ਨੇ ਜੀ। ਇਸ ਤਰ੍ਹਾਂ ਲਾਈਨ 'ਚ ਪ੍ਰਸਾਦਾ ਪਾਣੀ ਛਕਦੇ ਨੇ, ਭਾਂਡੇ ਆਪੋ ਆਪਦੇ ਬਰਤਨ ਉੱਥੋਂ ਲੈ ਆਉਂਦੇ ਨੇ। ਤੇ ਇੱਧਰ ਸੇਵਾਦਾਰ ਨੇ ਸਾਡੇ, ਇਹ ਸਾਡੇ ਗੁਰਮੇਲ ਸਿੰਘ ਜੀ ਨੇ ਜੋ ਸਾਡੇ ਨਾਲ ਹਰ ਮਹੀਨੇ ਦੀ ਨੌ ਤਰੀਕ ਨੂੰ ਵਧੀਆ ਸੇਵਾ ਕਰਾਉਂਦੇ ਨੇ। ਤੇ ਕਈ ਚਰਨਜੀਤ ਸਿੰਘ ਜੀ ਜਥੇਦਾਰ ਨੇ, ਬਹੁਤ ਹੀ ਪਿਆਰ ਵਾਲੀ ਰੂਹ ਹੈ ਜੀ ਇਹ। ਜਦੋਂ ਵੀ ਇਹਨਾਂ ਨੂੰ ਕੋਈ ਅਸੀਂ ਕੁਛ ਵੀ ਕਾਸੇ ਬਾਰੇ ਵੀ ਕਹਿੰਦੇ ਹਾਂ ਤੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ ਜੀ। ਇਹ ਮੰਨ ਲਓ ਇੱਥੇ ਹੀ ਸਾਡੇ ਚਾਰ ਦੀਵਾਰੀ ਬਣਾਈ ਹੋਈ ਆ ਇਸ ਨੂੰ, ਇੱਥੋਂ ਮਰੀਜ਼ ਦੇ ਨਾਲ ਜੋ ਵੀ ਜਾਂ ਚਾਹੇ ਮਰੀਜ਼ ਆ ਇੱਥੇ ਖੜ੍ਹਦੇ ਨੇ ਵੀ ਇੱਧਰ ਲੋੜ ਮੁਤਾਬਕ ਆਪਦਾ ਪ੍ਰਸਾਦਾ ਪਾਣੀ ਛਕਦੇ ਨੇ, ਹੈ ਨਾ। ਚਲੋ ਠੀਕ ਹੈ ਸੰਗਤ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਜੋ ਵੀ ਇਸ ਲੰਗਰ ਵਿੱਚ ਪ੍ਰਸਾਦਾ ਪਾਣੀ ਛਕ ਕੇ ਜਾਵੇ, ਉਹ ਰਾਜੀ ਹੋ ਕੇ ਜਾਵੇ ਜੀ, ਹੈ ਨਾ। ਅਤੇ ਮਹਾਰਾਜ ਇੱਕ ਨੇ ਸੇਵਾ ਲਈ ਜਾਵੇ। ਗੁਰੂ ਨਾਨਕ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਸਾਡੀ ਵੀ ਜੋ ਵੀ ਇੱਥੇ ਪ੍ਰਸਾਦਾ ਪਾਣੀ ਛਕ ਕੇ ਜਾਵੇ, ਰਾਜੀ ਹੋ ਕੇ ਜਾਵੇ, ਹੈ ਨਾ। ਅਤੇ ਬੜੇ ਜਿਹੜੇ ਸਾਡੇ ਉਰੇ ਪ੍ਰਬੰਧਕ ਨੇ, ਬਹੁਤ ਵਧੀਆ ਪਿਆਰ ਨਾਲ ਪ੍ਰਸਾਦਾ ਪਾਣੀ ਛਕਾਉਂਦੇ ਨੇ।
ਇਹ ਸਾਡੇ ਭੋਲਾ ਜੀ ਆ, ਜਿਹੜਾ ਹਰ ਮਹੀਨੇ ਦੀ ਨੌ ਤਰੀਕ ਨੂੰ ਗੱਡੀ ਲੈ ਕੇ ਆਉਂਦਾ। ਉਹਨਾਂ ਨੇ ਕੱਦੂਆਂ ਦੀ ਸੇਵਾ ਕੀਤੀ ਇੱਥੇ ਕੈਂਸਰ ਹਸਪੀਟਲ ਲਈ। ਅਤੇ ਹੁਣ ਥੋੜ੍ਹੇ ਜਿਹਾ ਉਹ ਉਹਨਾਂ ਨੂੰ ਪਿੰਡ ਅਸੀਂ ਕਾਸਟਰਡ ਖਵਾਇਆ ਨਹੀਂ ਸੀਗਾ, ਅਤੇ ਹੁਣ ਇਹ ਦਫ਼ਤਰ 'ਚ ਬਹਿ ਕੇ
ਫਿਰ ਔਖਾ ਹੋ ਜਾਂਦਾ ਕਿ ਨਹੀਂ ਵੀਰੇ? ਹੂੰ, ਆ ਮੌਕੇ ਤੇ ਇਹ ਪਹਿਲਾਂ ਵੀ ਆ ਜਾਂਦੀ ਸੀ ਵੀ ਦਸ ਮਿੰਟ।
ਇਹ ਸਾਡੇ ਸੇਵਾਦਾਰ ਨੇ ਜੀ
ਹੂੰ। ਅੱਜ ਤਾਂ ਹੋਊਗੀ ਪਹਿਲਾਂ।
ਭੋਲਾ ਜੀ। ਪਤਾ ਨਹੀਂ ਇਹਨਾਂ ਨੇ ਪਿੰਡ ਕਾਸਟਰਡ ਖਾਧਾ ਖਾਨੀ ਨਹੀਂ, ਉਰੇ ਆ ਕੇ ਫੇਰ ਖਾਣ ਲੱਗ ਪਏ।
ਸੋਮਵਾਰ ਦਾ ਪਹਿਲਾਂ।
ਕਿਵੇਂ ਲੱਗਿਆ ਭੋਲਾ ਜੀ ਕਾਸਟਰਡ? ਹਾਂ ਜੀ, ਓਕੇ।
ਓਕੇ ਓਕੇ।
ਚਾਹ ਤਾਂ ਪੀ ਲਈਏ ਘੁੱਟ ਨਾ।
ਚਾਹ ਨਹੀਂ, ਪਾਣੀ।
ਚੰਗਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਜ਼ਿਆਦਾ।
ਧੰਨਵਾਦ। ਵਧੀਆ ਦਰਸ਼ਨ ਹੋ ਗਏ ਸੰਗਤ ਦੇ।
ਹਾਂ ਜੀ, ਹਾਂਜੀ ਹਾਂਜੀ। ਚਲੋ ਠੀਕ ਠੀਕ ਹੈ ਸੰਗਤ। ਇਹ ਆਪਣੇ ਹੈਗਾ ਜੀ ਇੱਧਰੋਂ ਇੱਧਰ ਮਸ਼ੀਨ ਆ ਨਾ ਆਪਣੇ ਰੋਟੀ ਬਣਾਉਣ ਵਾਲੀ, ਅਤੇ ਇੱਧਰ ਇਹ ਸਮਾਨ ਦਾ ਮੰਨ ਲਓ ਰਸੋਈ ਵਾਂਗੂ ਆ, ਹੈ ਨਾ। ਚਲੋ ਠੀਕ ਆ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।